ਤੇ ਅੱਜ ਉਹ ਵਾਪਸ ਆ ਰਿਹਾ। ਲਓ ਜੀ, ਦਾਲ ਤੇ ਬਣ ਗਈ ਤੇ ਚੌਲਾਂ ਨੂੰ ਵੀ ਦੋ ਮਿੰਟ ਹੀ ਲੱਗਣੇ ਨੇ। ਖੁਸ਼ਬੂ ਤੇ ਬਾਹਲੀ ਘੈਂਟ ਆ ਰਹੀ ਹੈ, ਬਸ ਹੁਣ ਜੱਗੀ ਆ ਜੇ। ਨੀ ਅੜੀਏ, ਤੂੰ ਐ?
ਨਹੀਂ, ਮੇਰਾ ਭੂਤ ਹੈ ਬਹੂ।
ਚੱਲ ਨੀ ਪਰਾਂ ਹੋ, ਤੇਰੀ ਤਾਂ ਨਾ ਮਜ਼ਾਕ ਕਰਨ ਦੀ ਕਦੇ ਆਦਤ ਹੀ ਨਹੀਂ ਗਈ।
ਚਲ ਆ ਜਾ, ਧੁੱਪ 'ਚ ਹੀ ਖੜਾਏਂਗੀ ਹੁਣ, ਅੱਗੇ ਨਹੀਂ ਲੈ ਕੇ ਜਾਏਂਗੀ?
ਚੱਲ ਚੱਲ, ਹੋਰ ਦੱਸ।
ਦੱਸਾਂ ਕੀ, ਤੂੰ ਮੈਨੂੰ ਪੁੱਛੀ ਜਾਂਦੀ ਵੀ ਤੈਨੂੰ ਮਜ਼ਾਕ ਕਰਨ ਦੀ ਆਦਤ ਆ। ਤੂੰ ਗੱਲ ਹੀ ਇਦਾਂ ਦੀ ਕਰਦੀ ਆ। ਸਾਹਮਣੇ ਤੇਰੇ ਮੈਂ ਖੜੀ ਆ, ਮੈਨੂੰ ਪੁੱਛੀ ਜਾਂਦੀ ਆ ਵੀ ਲੈ ਤੂੰ ਆ, ਹੋਰ ਮੇਰੀ ਆਤਮਾ ਥੋੜੀ ਆ ਗਈ ਇੱਥੇ। ਵੈਸੇ ਮੇਰੀ ਗੱਲ ਸੁਣ, ਆ ਘਰ ਦੀਆਂ ਤਿਆਰੀਆਂ ਨੂੰ ਦੇਖ ਕੇ ਤਾਂ ਇਦਾਂ ਲੱਗ ਰਿਹਾ ਕਿਸੇ ਨੇ ਆਉਣਾ ਹੋਣਾ, ਤੇ ਖੁਸ਼ਬੂ ਵੀ ਬੜੀ ਸੋਹਣੀ ਆ ਰਹੀ ਆ।
ਨਹੀਂ, ਹੋਰ ਕਿਹਨੇ ਆਉਣਾ, ਆਪਣਾ ਜੱਗੀ ਆ ਰਿਹਾ ਤਿੰਨ ਸਾਲਾਂ ਬਾਅਦ।
ਅੱਛਾ, ਜੱਗੀ ਆ ਰਿਹਾ, ਚੱਲ ਵਧੀਆ। ਮੈਂ ਵੀ ਸੋਚਾਂ ਵੀ ਤੂੰ ਤਾਂ ਕਦੇ ਦਾਲ ਚਾਵਲ ਬਣਾਉਂਦੀ ਨਹੀਂ ਹੈਗੀ, ਜੱਗੀ ਲਈ ਬਣਾਏ ਨੇ ਫਿਰ, ਹਨਾ?
ਨਹੀਂ, ਦਾਲ ਚੌਲ ਤੇ ਸਾਨੂੰ ਦੋਵਾਂ ਨੂੰ ਬਹੁਤ ਪਸੰਦ ਨੇ, ਪਰ ਉਹ ਤਾਂ ਮੈਂ ਤਾਂ ਨਹੀਂ ਬਣਾਉਂਦੀ ਸੀਗੀ ਨਾ, ਕਿਉਂਕਿ ਜਦੋਂ ਵੀ ਮੈਂ ਦਾਲ ਚੌਲ ਬਣਾਉਣੇ ਨਾ, ਮੈਨੂੰ ਜੱਗੀ ਦੀ ਯਾਦ ਆ ਜਾਂਦੀ ਸੀਗੀ।
ਹਾਂ, ਅ, ਜੱਗੀ ਦੀ ਤਾਂ ਮੈਨੂੰ ਵੀ ਬਹੁਤ ਯਾਦ ਆ ਰਹੀ ਆ।
ਅੱਛਾ।
ਉਹ ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਹੈਗੀ, ਉਹ ਤਾਂ ਬਸ ਮੇਰੇ ਨਾ ਅ, ਮੂੰਹ ਚੋਂ ਨਿਕਲ ਗਿਆ ਸੀ।
ਬਸ ਬਸ, ਰਹਿਣ ਦੇ, ਮੂੰਹੋਂ ਵੀ ਉਹੀ ਗੱਲ ਨਿਕਲਦੀ ਹੈ ਜਿਹੜੀ ਦਿਲ 'ਚ ਹੁੰਦੀ ਹੈ। ਵੇਖ ਵੇਖ, ਹਜੇ ਤਾਂ ਜੱਗੀ ਆਇਆ ਵੀ ਨਹੀਂ, ਤੂੰ ਤਾਂ ਪਹਿਲਾਂ ਹੀ ਸ਼ਰਮਾਉਣ ਲੱਗ ਗਈ।
ਚੱਲ ਯਾਰ ਅਰਸ਼, ਛੱਡ ਵੀ ਦੇ ਹੁਣ ਪਰੇ, ਤੂੰ ਤਾਂ ਇੱਕ ਗੱਲ ਦੇ ਪਿੱਛੇ ਹੀ ਪੈ ਜਾਂਦੀ ਆ।
ਪਿੱਛੇ ਨਹੀਂ ਪੈ ਰਹੀ, ਨਾਲੇ ਐਤਕੀ ਨਾ ਮੈਂ ਜੱਗੀ ਦੇ ਨਾਲ ਤੇਰੇ ਤੇ ਉਹਦੇ ਰਿਸ਼ਤੇ ਦੀ ਗੱਲ ਕਰ ਹੀ ਲਵਾਂਗੀ। ਮੈਂ ਵੀ ਨਾ ਇਹ ਜ਼ਿੰਮੇਵਾਰੀਆਂ ਨਿਭਾਉਂਦੀ ਨਿਭਾਉਂਦੀ ਥੱਕ ਗਈ ਹਾਂ। ਇੱਕ ਵਾਰੀ ਜੱਗੀ ਦਾ ਵਿਆਹ ਹੋ ਜੇ, ਫਿਰ ਮੇਰੀ ਜ਼ਿੰਮੇਵਾਰੀਆਂ ਖਤਮ ਤੇ ਤੇਰੀਆਂ ਸ਼ੁਰੂ।
ਚੱਲ ਚੰਗਾ ਯਾਰ, ਤੂੰ ਨਾ ਲੱਗਦਾ ਮੈਨੂੰ ਅੰਦਰ ਬੈਠਣ ਹੀ ਨਹੀਂ ਦੇਣਾ ਹੈਗਾ, ਮੈਂ ਤਾਂ ਜਾਨੀ ਆ ਹੁਣ।
ਗੱਲ ਸੁਣ, ਸ਼ਾਮੀ ਆ ਕੇ ਗੇੜਾ ਮਾਰ ਜੀ ਤੇ ਆਪਣੇ ਜੱਗੀ ਨੂੰ ਵੀ ਮਿਲ ਲਈ।
ਚੰਗਾ।
ਚੰਗਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਹੋ ਠੀਕ ਹੋ?
ਲੈ ਨੀ ਮੈਂ ਮਰ ਜਾ, ਜੱਗੀ ਦਾ ਪਹਿਲਾਂ ਹੀ ਇੰਨਾ ਸੋਹਣਾ ਸੀਗਾ, ਇਹ ਤਾਂ ਚੰਦਰਾ ਬਾਲਾ ਸੋਹਣਾ ਲੱਗਣ ਲੱਗ ਗਿਆ ਹੁਣ ਤਾਂ, ਤੇ ਪੱਗ ਵੀ ਸੁੱਖ ਨਾਲ ਕਿੰਨੀ ਸੋਹਣੀ ਲੱਗਦੀ ਇਹਦੇ ਬੰਨੀ ਹੋਈ। ਹੂੰ, ਬਾਕੀ ਇਹ ਵੀ ਨਹੀਂ ਪਤਾ ਵੀ ਮੈਂ ਦੇਖਿਆ ਹੀ ਇੰਨੇ ਟਾਈਮ ਬਾਅਦ ਆ, ਮੈਨੂੰ ਜ਼ਿਆਦਾ ਸੋਹਣਾ ਲੱਗਦਾ ਹੋਵੇ।
ਬਾਪੂ ਤੂੰ ਕਾਹਨੂੰ ਬੋਝ ਚੱਕਿਆ ਮੇਰਾ, ਛੱਡ ਉਹੀ।
ਤਾਂ ਕੀ ਹੋ ਗਿਆ ਪੁੱਤ, ਹੁਣ ਮੈਂ ਤੇਰਾ ਭਾਰ ਚੱਕ ਰਿਹਾ, ਬੁਢਾਪੇ ਤੂੰ ਚੱਕੀ ਲੈ।
ਵਾਹ ਜੀ ਵਾਹ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿੱਦਾਂ ਜੱਗੀ, ਠੀਕ ਆ?
ਹਾਂ ਭੈਣੇ, ਮੈਂ ਠੀਕ ਹਾਂ।
ਨਹੀਂ ਦੇਖੀ, ਅੱਗੇ ਨਾਲੋਂ ਕਿੰਨਾ ਲਿੱਸਾ ਹੋ ਗਿਆ ਤੂੰ। ਉੱਥੇ ਹੋਸਟਲ 'ਚ ਤੈਨੂੰ ਕੁਝ ਖਾਣ ਪੀਣ ਨੂੰ ਨਹੀਂ ਦਿੰਦੇ ਸੀ?
ਬਾਪੂ ਦੇਖ ਲਾ, ਆਣਸਾਰ ਸ਼ੁਰੂ ਹੋ ਗਈ। ਇਹਨੂੰ ਨਹੀਂ ਪਤਾ ਹੈਗਾ ਵੀ ਬਾਹਰ ਦੀਆਂ ਖੁਰਾਕਾਂ ਤੇ ਘਰ ਦੀਆਂ ਖੁਰਾਕਾਂ 'ਚ ਕਿੰਨਾ ਫਰਕ ਹੁੰਦਾ ਆ।
ਬਈ ਦੇਖ ਲੈ।
ਬਾਹਰ ਮਿਲਾਵਟੀ ਖਾਣਾ ਮਿਲਦਾ ਆ, ਘਰੇ ਵਧੀਆ ਪਿਓਰ ਖਾਣਾ ਮਿਲਦਾ। ਬਾਹਰ ਥੋੜੀ ਇਹੋ ਜਿਹਾ ਖਾਣਾ ਮਿਲਦਾ ਆ, ਬੰਦੇ ਨੇ ਮਾੜਾ ਹੀ ਹੋਣਾ।
ਉਹ ਚੱਲ ਕੋਈ ਨਾ ਮੁਗੇ, ਤੇਰਾ ਵੀਰ ਆ ਗਿਆ ਹੁਣ, ਸਾਰੀਆਂ ਕਸਰਾਂ ਕੱਢਦੇ ਅਗਲੀਆਂ ਪਿਛਲੀਆਂ। ਦੇਖ ਪੁੱਤਰੀ, ਹੁਣ ਤੈਨੂੰ ਦਿਨਾਂ 'ਚ ਕਿਵੇਂ ਖਵਾ ਖਵਾ ਕੇ ਤੇਰੀ ਭੈਣ ਮੋਟਾ ਕਰਦੀ ਆ।
ਉਹ ਬਾਈ ਮੈਂ ਨਹੀਂ ਵਧਾਣਾ ਵਜਨ, ਠੀਕ ਆ ਨਾ, ਮੈਂ ਫਿੱਟ ਰਹਿਣਾ ਆ।
ਕੋਈ ਗੱਲ ਨਹੀਂ, ਹੁਣ ਇਹਦਾ ਧਿਆਨ ਮੈਂ ਹੀ ਰੱਖਣਾ ਹੈ।
ਉਹ ਚੱਲ ਭਾਈ, ਹੁਣ ਗੱਲਾਂ ਹੀ ਮਾਰੀ ਜਾਏਂਗੀ, ਕੁਛ ਖਾਣ ਨੂੰ ਵੀ ਲੈ ਕੇ ਆਏਂਗੀ? ਭੁੱਖਣ ਬਣਾ ਆਇਆ ਤੇਰਾ ਵੀਰ।
ਤੁਸੀਂ ਇੱਕ ਕੰਮ ਕਰੋ, ਦੋਵੇਂ ਜਣੇ ਹੱਥ ਮੂੰਹ ਧੋ ਲਓ, ਮੈਂ ਹੁਣੇ ਖਾਣਾ ਲੈ ਕੇ ਆਈ। ਵੈਸੇ ਵੀ ਅੱਜ ਮੈਂ ਸਾਰਾ ਕੁਝ ਜੱਗੀ ਦੀ ਪਸੰਦ ਦਾ ਬਣਾਇਆ ਹੈ। ਤੁਸੀਂ ਮੂੰਹ ਹੱਥ ਧੋ।
ਆ ਦਾਲ ਚੌਲੇ ਬਣਾਏ ਹੋਣੇ ਬਾਪੂ ਇਹਨੇ, ਹੋਰ ਕੀ ਬਣਾਉਣਾ। ਚਲੋ ਆ ਜਾਓ। ਅੱਜ ਤਾਂ ਨਾ ਭੈਣੇ ਇੰਨੇ ਟਾਈਮ ਬਾਅਦ ਇੰਨੀ ਵਧੀਆ ਰੋਟੀ ਖਾਧੀ ਆ, ਸਵਾਦ ਆ ਗਿਆ ਤੇਰੇ ਦਾਲ ਚੌਲ ਖਾ ਕੇ।
ਉਹ ਸਵਾਦ ਤਾਂ ਲੱਗਣੀ ਸੀ, ਤੇਰੀ ਭੈਣ ਨੇ ਬਣਾਈ ਇੰਨੀ ਰੀਝ ਨਾਲ ਤੀ, ਹੈ ਕਿ ਨਹੀਂ ਬੇਟਾ?
ਉਹ ਬਾਪੂ ਫਿਰ ਭੈਣ ਕਿਹਦੀ ਆ?
ਬਸ ਕਰ ਜੱਗੀ, ਬਾਹਲੇ ਪੰਪ ਜੇ ਨਾ ਦੇ। ਮੈਨੂੰ ਪਤਾ ਹੈ ਮੇਰਾ ਭਰਾ ਮੈਨੂੰ ਬਹੁਤ ਪਿਆਰ ਕਰਦਾ ਹੈ। ਅੱਛਾ ਤੂੰ ਇੱਕ ਕੰਮ ਕਰ, ਜਾ ਕੇ ਰੈਸਟ ਕਰ ਲਾ, ਥੱਕ ਗਿਆ ਹੋਣਾ। ਮੈਂ ਇੰਨੀ ਦੇਰ ਭਾਂਡੇ ਭੁੰਡੇ ਮਾਂਜ ਲੈਣੀ ਆ। ਚੰਗਾ।
ਠੀਕ ਹੈ ਜੀ, ਠੀਕ ਹੈ, ਮਾਂਜ ਲਓ।
ਆਖਿਰ ਆ ਹੀ ਗਈ ਤੁਹਾਨੂੰ ਮੇਰੀ ਯਾਦ। ਮੈਨੂੰ ਤਾਂ ਲੱਗਿਆ ਤੁਸੀਂ ਮੈਨੂੰ ਭੁੱਲ ਹੀ ਗਏ।
ਉਹ ਕਮਲੀਏ, ਯਾਦ ਤਾਂ ਉਹਨਾਂ ਨੂੰ ਕੀਤਾ ਜਾਂਦਾ ਹੁੰਦਾ ਜਿਨ੍ਹਾਂ ਨੂੰ ਆਪਾਂ ਭੁੱਲ ਜਾਂਦੇ ਆ। ਤੈਨੂੰ ਤਾਂ ਮੈਂ ਭੁੱਲ ਹੀ ਨਹੀਂ ਸਕਦਾ।
ਅੱਛਾ, ਕਿਉਂ ਨਹੀਂ ਭੁੱਲ ਸਕਦੇ ਮੈਨੂੰ?
ਉਹ ਕਿਉਂਕਿ ਤੂੰ ਮੈਨੂੰ ਭੁੱਲਣ ਦਿੰਦੀ ਓ ਨਹੀਂ ਹੈਗੀ। ਸਾਰਾ ਦਿਨ ਤਾਂ ਫੋਨ ਕਰਕੇ ਮੇਰਾ ਸਿਰ ਖਾਈ ਜਾਂਦੀ ਆ। ਆ ਸਵੇਰ ਦੀਆਂ ਹੀ ਦੇਖ ਲੈ, ਤੇਰੀਆਂ ਵੀਹ ਮਿਸ ਕਾਲਾਂ ਆਈਆਂ ਹੋਈਆਂ ਨੇ ਮੇਰੇ ਫੋਨ ਤੇ।
ਅੱਛਾ, ਮੈਂ ਤੁਹਾਡਾ ਸਿਰ ਖਾਨੀ ਆ, ਹੈ ਨਾ? ਚੰਗਾ ਫਿਰ ਮੈਂ ਨਹੀਂ ਤੁਹਾਨੂੰ ਕਾਲ ਕਰਦੀ।
ਉਹ ਨਾ ਸਿੰਮੀ, ਫੋਨ ਨਾ ਕੱਟੀ, ਐਦਾਂ ਨਾ ਕਰੀ, ਠੀਕ ਆ ਨਾ? ਉਹ ਮੈਂ ਸਾਹ ਲੈਣੇ ਭੁੱਲ ਸਕਦਾ ਆ ਕਮਲੀਏ, ਪਰ ਤੈਨੂੰ ਨਹੀਂ ਭੁੱਲ ਸਕਦਾ। ਤੂੰ ਤਾਂ ਮੇਰੀ ਜਾਨ ਆ, ਜਾਨ।
ਅੱਛਾ ਜੀ, ਮੈਂ ਨਹੀਂ ਮੰਨਦੀ।
ਹਾਂਜੀ। ਕਿਉਂ, ਤੈਨੂੰ ਮੇਰੇ ਪਿਆਰ ਤੇ ਵਿਸ਼ਵਾਸ ਨਹੀਂ ਹੈਗਾ?
ਕੱਲਾ ਆਈ ਲਵ you ਬੋਲਣ ਨਾਲ ਪਿਆਰ ਥੋੜੀ ਹੁੰਦਾ ਹੈ, ਪਿਆਰ ਨੂੰ ਸਾਬਿਤ ਕਰਨਾ ਪੈਂਦਾ ਹੈ।
ਅੱਛਾ, ਹੁਣ ਇਹ ਗੱਲਾਂ ਹੋ ਗਈਆਂ, ਹੁਣ ਸਾਨੂੰ ਆਪਣਾ ਪਿਆਰ ਸਾਬਤ ਕਰਨਾ ਪਊਗਾ। ਚੰਗਾ ਦੱਸ, ਕੀ ਕਰਨਾ ਪਊਗਾ ਆਪਣੇ ਪਿਆਰ ਨੂੰ ਸਾਬਤ ਕਰਨ ਲਈ?
ਆਪਣੇ ਦੋਨਾਂ ਦੇ ਵਿਆਹ ਦੀ ਗੱਲ।
ਪਰ ਸਿੰਮੀ।
ਪਰ ਵਰ ਕੁਛ ਨਹੀਂ ਜੱਗੀ, ਹੁਣ ਤਾਂ ਪੰਜ ਸਾਲ ਹੋ ਗਏ ਨੇ ਸਾਡੇ ਰਿਸ਼ਤੇ ਨੂੰ, ਮੇਰੇ ਤਾਂ ਕਾਲਜ ਵੀ ਕੰਪਲੀਟ ਹੋ ਗਿਆ ਔਰ ਤੈਨੂੰ ਪਤਾ ਹੈ ਮੇਰੇ ਘਰ ਦੇ ਕਿੰਨੀ ਕਾਹਲੀ ਕਰਦੇ ਆ ਰਿਸ਼ਤੇ ਲਈ। ਮੇਰੀ ਭੂਆ ਤਿੰਨ ਵਾਰੀ ਰਿਸ਼ਤੇ ਲੈ ਆਈ, ਮੈਂ ਕਿੰਨੀ ਵਾਰੀ ਮਨਾ ਕਰਾਂਗੀ? ਨਾਲੇ ਹੁਣ ਤਾਂ ਮੇਰਾ ਵੀ ਨਹੀਂ ਜੀ ਲੱਗਦਾ ਜੱਗੀ ਤੇਰੇ ਬਿਨਾਂ।
ਮੈਂ ਵੀ ਆਪਣੇ ਸਹੁਰੇ ਘਰ ਜਾਣਾ ਚਾਹੁੰਦੀ ਹਾਂ।
ਅੱਛਾ, ਜੇ ਇਹ ਗੱਲ ਆ ਨਾ, ਤਾਂ ਤੁਹਾਡੀ ਇਹ ਇੱਛਾ ਵੀ ਜਲਦੀ ਪੂਰੀ ਕਰ ਦਿੰਦੇ ਆ ਜਨਾਬ। ਮੈਂ ਕਰਦਾ ਘਰੇ ਗੱਲ ਅੱਜ ਤੇ ਫਿਰ ਤੈਨੂੰ ਦੱਸਦਾ।
ਇਹ ਹੋਈ ਨਾ ਗੱਲ। ਚਲ ਠੀਕ ਹੈ ਜੱਗੀ, ਮੈਂ ਬਾਅਦ ਚੋਂ ਗੱਲ ਕਰਦੀ ਹਾਂ, ਪਾਪਾ ਬੁਲਾ ਰਹੇ ਆ। ਓਕੇ।
ਬਾਏ। ਲੈ ਵੀ ਜੱਗੀ ਸਿਆਂ, ਹੁਣ ਤਾਂ ਤੈਨੂੰ ਘਰੇ ਗੱਲ ਕਰਨੀ ਓ ਪੈਣੀ ਆ ਯਾਰ, ਪਰ ਕਰਾਂ ਕਿਵੇਂ, ਸਮਝ ਹੀ ਨਹੀਂ ਲੱਗਦੀ। ਚੱਲ ਦੇਖਦੀ ਆ ਕੀ ਬਣਦਾ।
ਹਾਂ ਨੀ ਭੈਣੇ, ਆ ਜਾ, ਬਹਿ ਜਾ।
ਕਿਵੇਂ ਆ?
ਮੈਂ ਵਧੀਆ। ਖੁਸ਼ਬੂ ਤੇ ਬਾੜੀ ਸੋਹਣੀ ਆ ਰਹੀ ਹੈ, ਕੀ ਲੈ ਕੇ ਆਈ ਹੈ?
ਉਹ ਮੈਂ ਹਨਾ ਖੋਆ ਕੱਢਿਆ ਸੀ ਤੇ ਮੈਂ ਸੋਚਿਆ ਜੱਗੀ ਨੂੰ ਖੋਏ ਦੀਆਂ ਬਰਫੀਆਂ ਤਾਂ ਬਾਹਲੀਆਂ ਪਸੰਦ ਨੇ, ਮੈਂ ਕਿਹਾ ਚਲੋ ਉਹਨੂੰ ਖਵਾ ਆਉਂਦੀ ਆ ਜਾ ਕੇ।
ਹੂੰ ਹੂੰ ਜਦੋਂ ਦਾ ਜੱਗੀ ਆਇਆ ਨਾ, ਤੂੰ ਤੇ ਆਪਣੀ ਸਹੇਲੀ ਨੂੰ ਹੀ ਭੁੱਲ ਗਈ ਹੈ। ਇਹ ਸਿਰਫ ਜੱਗੀ ਲਈ ਲੈ ਕੇ ਆਈ ਹੈ ਤੂੰ?
ਓਹੋ, ਤੂੰ ਐਵੇਂ ਨਾ ਜ਼ਿਆਦਾ ਨਾ ਸੋਚਿਆ ਕਰ। ਮੇਰੇ ਕਹਿਣ ਦਾ ਮਤਲਬ ਉਹ ਨਹੀਂ ਸੀ, ਮੇਰੇ ਕਹਿਣ ਦਾ ਮਤਲਬ ਹੈ ਕਿ ਮੈਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਈ ਹਾਂ।
ਬਸ ਕਰ, ਜੱਗੀ ਸਾਹਮਣੇ ਹੀ ਬੈਠਿਆ, ਤੂੰ ਜਾ ਕੇ ਫੜਾ ਦੇ ਉਹਨੂੰ, ਜਾ।
ਅੱਛਾ, ਅ, ਮੈਂ ਜਾਵਾਂ?
ਨਹੀਂ ਨਹੀਂ, ਮੈਂ ਹੋਰ ਕਿਸੇ ਨੂੰ ਬੁਲਾ ਲੈਣੀ ਆ, ਉਹ ਖਵਾ ਦੂਗੀ ਬਰਫੀਆਂ।
ਨਹੀਂ ਨਹੀਂ, ਮੈਂ ਜਾਂਦੀ ਹਾਂ, ਕੋਈ ਨਹੀਂ, ਕਿਉਂ ਫਿਕਰ ਕਰਦੀ ਐਵੇਂ?
ਕਮਲੀ ਆ ਇਹ ਵੀ। ਕਿੰਨੀ ਸੋਹਣੀ ਜੋੜੀ ਲੱਗ ਰਹੀ ਹੈ ਇਹਨਾਂ ਦੀ, ਕਿਸੇ ਦੀ ਨਜ਼ਰ ਨਾ ਲੱਗੇ। ਮੈਂ ਵੀ ਨਾ ਅੱਜ ਕੱਲ੍ਹ ਦੇ ਵਿੱਚ ਇਹਨਾਂ ਦੇ ਦੋਵਾਂ ਦੇ ਰਿਸ਼ਤੇ ਦੀ ਗੱਲ ਕਰ ਹੀ ਲੈਂਦੀ ਹਾਂ ਘਰੇ। ਵਧੀਆ ਹੋ ਜਾਊਗਾ ਜੇ ਵਿਆਹ ਹੋ ਗਿਆ।
ਮੈਂ ਚੱਲਦੀ ਹਾਂ।
ਮੇਰੀ ਬਰਫੀ ਕਿੱਥੇ ਹੈ?
ਉਹ ਬਰਫੀ ਕੀ ਦੱਸਾਂ ਯਾਰ, ਜੱਗੀ ਨੂੰ ਨਾ ਭੁੱਖ ਵਿਚਾਰੇ ਨੂੰ ਬਾਹਲੀ ਲੱਗੀ ਸੀ ਤੇ ਸਵਾਦ ਸਵਾਦ 'ਚ ਉਹ ਸਾਰੀਆਂ ਹੀ ਬਰਫੀਆਂ ਖਾ ਗਿਆ।
ਬਸ ਬਸ, ਰਹਿਣ ਦੇ। ਤੇ ਮੈਨੂੰ ਕਦੋਂ ਖਵਾਏਂਗੀ ਫਿਰ ਬਰਫੀ ਤੂੰ?
ਲੈ ਫਿਰ ਕੀ ਆ, ਤੈਨੂੰ ਮੈਂ ਕਦੇ ਫੇਰ ਖਵਾ ਦੂੰਗੀ। ਫਿਰ ਕੀ, ਉਹਨੂੰ ਵਿਚਾਰੇ ਨੂੰ ਜਵਾਬ ਨਹੀਂ ਸੀ ਨਾ ਦੇ ਸਕਦੀ, ਤੈਨੂੰ ਪਤਾ ਹੀ ਆ ਇੰਨੇ ਟਾਈਮ ਬਾਅਦ ਤਾਂ ਵਿਚਾਰਾ ਆਇਆ ਉਹ, ਮੇਰੇ ਤੋਂ ਜਵਾਬ ਨਹੀਂ ਦਿੱਤਾ ਜਾਂਦਾ।
ਅੱਛਾ, ਮੈਨੂੰ ਨਾ ਸਭ ਪਤਾ ਹੈ ਤੂੰ ਕਿਹੜੀ ਬਰਫੀਆਂ ਖਵਾਉਣ ਗਈ ਸੀ।
ਹਾਂ। ਅੱਛਾ, ਉਹ ਮੈਨੂੰ ਲੱਗਦਾ ਨਾ ਮੰਮੀ ਮੈਨੂੰ ਅਹ, ਬੁਲਾਉਂਦੀ ਹੋਊਗੀ ਤੇ ਮੈਂ ਜਾਂਦੀ ਹਾਂ, ਠੀਕ ਆ, ਫੇਰ ਆਉਂਗੀ ਤੇਰੇ ਕੋਲ। ਚੰਗਾ, ਬਾਏ।
ਜਾ ਜਾ, ਭੱਜ ਜਾ।